ਕੋਈ ਇਹ ਕਹਿੰਦਾ ਵੀ ਮੈਨੂੰ ਕੋਈ ਚੀਜ਼ ਦਿਸਦੀ ਪਈ ਹੈ,
ਕਿਸੇ ਦੇ ਵਿੱਚ ਵੀ ਆ ਜਾਂਦਾ, ਉਹ ਉੱਦਾਂ ਦੀ ਆਵਾਜ਼ ਕੱਢਣ ਲੱਗ ਜਾਂਦਾ,
ਸਿਰ ਘੁੰਮਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਿਹਨੂੰ ਕਹਿ ਦਿੰਦੇ ਸੀ ਵੀ ਇਹਦੇ 'ਚ ਕੋਈ ਮਰੇ ਹੋਏ ਦੀ ਰੂਹ ਆ ਗਈ, ਜਾਣੀ ਉਹਦੇ 'ਚ ਕਿਸੇ ਨੂੰ ਕੁਝ ਨਹੀਂ ਦਿਸਦਾ, ਕਿਸੇ ਨੂੰ ਵੀ।
ਉਹ ਬੋਲਦਾ ਵੀ ਸਿਰ ਚੜ੍ਹ ਕੇ।
ਜਿਹੜਾ ਬੰਦਾ ਪੀੜਤ ਹੈ, ਸਿਰ ਘੁਮਾਉਂਦਾ, ਉਹਦੇ 'ਚੋਂ ਬੰਦਾ ਬੋਲੀ ਵੀ ਜਾਂਦਾ ਵੀ ਮੈਂ ਫਲਾਣੇ ਤੋਂ ਪੀੜਤ, ਮੈਂ ਫਲਾਣਾ ਸਿਓ, ਇਹਦੇ 'ਚ ਬੋਲਦਾ। ਕੋਈ ਬੰਦਾ ਕਹਿੰਦਾ ਜੀ ਮੇਰੀ ਤਾਂ ਛਾਤੀ ਤੇ ਭਾਰ ਆ, ਨਾਲ ਜਿਹੜਾ ਸਾਰੇ ਬਾਕੀ ਦੇ ਪਰਿਵਾਰ ਬੈਠਾ ਪਿਆ, ਉਹ ਲਾਈਟ ਵੀ ਜਗਾ ਕੇ ਦੇਖਦਾ, ਉਹਨਾਂ ਨੂੰ ਕੁਝ ਨਹੀਂ ਦਿੰਦਾ ਵੀ ਇਹ ਕਹਿੰਦਾ ਮੇਰੀ ਛਾਤੀ ਤੇ ਭਾਰ ਆ, ਛਾਤੀ ਤੇ ਹੈ ਤਾਂ ਹੈ ਨਹੀਂ ਕੁਝ। ਜਾਣੀ ਇਹ ਦੋ ਤਰ੍ਹਾਂ ਦੇ ਕੇਸ ਆ
ਵੀ ਜੇ ਕੁਛ ਛਾਤੀ 'ਤੇ ਨਹੀਂ ਦਿਖਦਾ, ਇਹਦਾ ਮਤਲਬ ਕੋਈ ਆਤਮਾ ਹੈ
ਵੀ ਕੋਈ ਕੁਛ ਨਹੀਂ। ਜਦੋਂ ਨਾਲ ਦਾ ਕਹਿੰਦਾ, ਇੱਕ ਬੰਦਾ ਕਹਿੰਦਾ ਮੇਰੇ ਸਾਹਮਣੇ ਭੂਤ ਖੜਾ, ਕੋਲੇ ਦੂਜਾ ਬੰਦਾ ਬੈਠਾ, ਉਹ ਕਹਿੰਦਾ ਮੈਨੂੰ ਤਾਂ ਦੀਂਦਾ ਨਹੀਂ, ਤੈਨੂੰ ਕਿਉਂ ਦੀਂਦਾ? ਇਹ ਇੱਕ ਸਾਡੀ ਉਹ ਮਾਨਸਿਕ ਅਵਸਥਾ ਜਿਹਨੂੰ ਅਸੀਂ ਕਹਿੰਦੇ ਹੁੰਦੇ ਆ ਕਿ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਕੁਝ ਗੱਲਾਂ ਗਈਆਂ ਬੰਦੇ ਦੇ, ਜਿਹਦੇ ਚੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਜੋ ਕੁਛ ਉਹਨੇ ਜਨਮ ਤੋਂ ਲੈ ਕੇ ਸਮਾਜ ਦੇ ਵਿੱਚੋਂ ਸੁਣਿਆ, ਸਿੱਖਿਆ, ਉਹ ਸਿੱਖਿਆ ਉਹਨੇ ਕੀ ਹੁੰਦਾ ਵੀ ਜਿਹੜਾ ਬੰਦਾ ਹੁੰਦਾ ਇਹਦੇ 'ਚ ਇੱਕ ਆਤਮਾ ਹੁੰਦੀ ਹੈ, ਜਦੋਂ ਬੰਦਾ ਮਰ ਜਾਂਦਾ ਉਹਦਾ ਅਸੀਂ ਸੰਸਕਾਰ ਕਰ ਦਿੰਦੇ ਹਾਂ, ਜਿਹੜੀ ਇਹਦੇ 'ਚੋਂ ਆਤਮਾ ਨਿਕਲਦੀ ਹੈ ਉਹਦੀ ਗਤੀ ਕਰਾਉਣੀ ਪੈਂਦੀ ਹੈ। ਕਈਆਂ ਦੀ ਗਤੀ ਹੁੰਦੀ ਨਹੀਂ, ਉਹ ਰੂਹ ਇੱਥੇ ਭਟਕਦੀ ਰਹਿੰਦੀ ਹੈ।
ਜਾਂ ਕੋਈ ਖੁਆਇਸ਼ ਅਧੂਰੀ ਰਹਿ ਜਾਂਦੀ ਹੈ, ਉਹਦੇ ਕਰਕੇ ਆਤਮਾ ਭਟਕਦੀ ਰਹਿ ਗਈ।
ਜਦੋਂ ਰੂਹ ਭਟਕਦੀ ਰਹਿੰਦੀ ਹੈ, ਉਹ ਕਦੇ ਘਰਦਿਆਂ ਨੂੰ ਤੰਗ ਕਰਦੀ ਹੈ, ਕਦੇ ਗੁਆਂਢੀਆਂ ਦੇ ਵੜ ਗਈ, ਉਹਨਾਂ ਨੇ ਸਾਧ ਸੱਦ ਲਿਆ, ਅਗਲੇ ਘਰੇ ਵੜ ਗਈ। ਇਹੋ ਜਿਹੀਆਂ ਗੱਲਾਂ ਜਦੋਂ ਚੱਲਦੀਆਂ ਤਾਂ ਸਾਡੇ ਸਮਾਜ ਨੂੰ ਫਿਰ ਉਹੋ ਜਿਹੀਆਂ ਅਲਾਮਤਾਂ ਪੈਦਾ ਹੋ ਜਾਂਦੀਆਂ। ਅਸੀਂ 40 ਸਾਲਾਂ ਦੇ ਤਜਰਬੇ 'ਚ ਇਹ ਗੱਲ ਦੇਖੀ ਹੈ ਕਿ ਜਿਹੇ ਜਿਹੀ ਘਟਨਾ ਕਿਸੇ ਨੇ ਸੁਣੀ ਹੈ ਵੀ ਫਲਾਣੇ 'ਚ ਭੂਤ ਆਉਂਦਾ ਸੀ, ਉਹਨੂੰ ਦੰਦਲ ਪੈਂਦੀ ਸੀ, ਉਹਨੂੰ ਦੌਰਾ ਪੈਂਦਾ ਸੀ, ਉਹਦਾ ਸਿਰ ਘੁੰਮਦਾ ਸੀ, ਉਹਦੇ ਵਿੱਚ ਵੀ ਉਹੋ ਜਿਹੇ ਹੀ ਜਿਹੜੇ ਲੱਛਣ ਨਿਸ਼ਾਨੀਆਂ ਪੈਦਾ ਹੋ ਜਾਂਦੀਆਂ ਜਿਹੇ ਜਿਹੀ ਉਹਨੇ ਦੇਖੀ ਹੁੰਦੀ ਹੈ ਤੇ ਜਾਂ ਸੁਣੀ ਹੁੰਦੀ।
ਸੁਣੀ।
ਤੇ ਜਿੱਥੋਂ ਤੱਕ ਰਹੇਗੀ ਘਟਨਾਵਾਂ ਵਾਲੀ ਗੱਲ, ਘਟਨਾਵਾਂ ਹੁੰਦੀਆਂ ਨੇ। ਤਰਕਸ਼ੀਲ ਸੁਸਾਇਟੀ ਨੇ ਜਦੋਂ ਸਾਰੀਆਂ ਗੱਲਾਂ ਦੀ ਪੜਤਾਲ ਕਰੀ, ਇਹ ਪੜਤਾਲ ਦਾ ਤਰੀਕਾ ਜੇ ਸਾਡਾ ਪਰਿਵਾਰ ਵੀ ਅਪਣਾ ਲੇ ਤਾਂ ਇਹਨੂੰ ਬੜਾ ਸੌਖਾ ਹੁੰਦਾ ਲੱਭਣਾ। ਮੰਨ ਲਓ ਕਿਸੇ ਘਰੇ ਰੋੜੇ ਡਿੱਗਦੇ ਆ,
ਹਾਂਜੀ,
ਹੁਣ ਰੋੜਾ ਡਿੱਗਣ ਤੋਂ ਬਾਅਦ ਇੱਧਰ ਨੂੰ ਗਿਆ ਤਾਂ ਰੋੜਾ ਮਾਰਨ ਵਾਲਾ ਇੱਧਰ ਖੜਾ, ਇੱਧਰੋਂ ਸੁੱਟੂ ਤਾਂ ਹੀ ਅੱਗੇ ਜਾਊ ਨਾ।
ਹਾਂਜੀ,
ਰੋੜੇ ਦਾ ਸਾਈਜ਼, ਆਕਾਰ, ਜੇ ਛੋਟਾ ਕਿਸੇ ਨੇ ਦੂਰੋਂ ਸੁੱਟਿਆ, ਜੇ ਵੱਡਾ ਕਿਸੇ ਨੇ ਨੇੜਿਓਂ ਸੁੱਟਿਆ, ਰੋੜਾ ਡਿੱਗਣ ਤੋਂ ਬਾਅਦ ਨਿਸ਼ਾਨ ਕਿੱਡਾ ਪਾਉਂਦਾ।
ਨੇੜੇ ਸੁੱਟਿਆ,
ਜਿਹੜੀ ਇਹ ਕੁਛ ਢੰਗ ਤਰੀਕੇ ਆ ਕਿਸੇ ਗੱਲ ਨੂੰ ਲੱਭਣ ਦੇ ਕਿ ਚੀਜ਼ ਵਾਪਰੀ ਕਿਵੇਂ ਹੈ,
ਉਹ ਘਟਨਾ ਦੇ ਪਿੱਛੇ ਜੋ ਵਰਤਾਰਾ ਵਾਪਰ ਰਿਹਾ,
ਜੋ ਵਰਤਾਰਾ ਵਾਪਰਦਾ। ਤਰਕਸ਼ੀਲ ਸੁਸਾਇਟੀ ਨੇ ਹੁਣ ਤੱਕ ਹਜ਼ਾਰਾਂ ਹੀ ਕੇਸ ਹੱਲ ਕੀਤੇ ਆ, ਅੱਗ ਲੱਗਣ ਦੇ, ਖੂਨ ਦੇ ਛਿੱਟੇ ਆਉਣ ਦੇ, ਕੱਪੜੇ ਕੱਟੇ ਜਾਣ ਦੇ, ਇੱਟਾਂ ਵੱਟੇ ਵੱਜਣ ਦੇ, ਘਟਨਾਵਾਂ ਵਾਲੇ ਕੇਸ।
ਹਾਂਜੀ,
ਉਹਨਾਂ ਸਾਰਿਆਂ ਦੇ ਵਿੱਚ ਹੀ ਕੋਈ ਨਾ ਕੋਈ ਜਿਹੜਾ ਜਿਉਂਦੇ ਮਨੁੱਖ ਦਾ ਹੱਥ ਹੁੰਦਾ ਹੈ। ਇੱਕ ਗੱਲ ਹੋਰ ਜਿਹੜੀ ਬਹੁਤ ਸਾਡੇ ਦਰਸ਼ਕਾਂ ਦੇ ਸਮਝਣ ਵਾਲੀ ਹੈ, ਤਰਕਸ਼ੀਲ ਸੁਸਾਇਟੀ ਇਹ ਸਮਝਦੀ ਹੈ ਕਿ ਜਿਹੜੇ ਵੀ ਘਰ 'ਚ ਘਟਨਾ ਹੁੰਦੀ ਹੈ, ਜਿਹੜਾ ਵੀ ਵਿਅਕਤੀ ਉਹ ਘਟਨਾ ਕਰਦਾ, ਉਹਨਾਂ ਵਿੱਚੋਂ ਹੁਣ ਤੱਕ ਦਾ ਸਾਡਾ ਜਿਹੜਾ ਸਿੱਟਾ ਇਹ ਕਹਿੰਦਾ ਕਿ 5% ਵਿਗੜੇ ਹੋਏ ਦਿਮਾਗ, ਦੋਸ਼ੀ ਦਿਮਾਗ ਹੁੰਦੇ ਆ। 95% ਖੁਦ ਦੋਸ਼ੀ ਨਹੀਂ ਹੁੰਦੇ, ਉਹਨਾਂ ਦਾ ਆਲਾ ਦੁਆਲਾ, ਉਹਨਾਂ ਦਾ ਵਾਤਾਵਰਨ, ਪਰਿਵਾਰ ਦਾ ਮਾਹੌਲ ਇਸ ਸਟੇਜ ਤੱਕ ਪਹੁੰਚਾਉਣ ਲਈ ਦੋਸ਼ੀ ਹੁੰਦਾ। ਜਾਣੀ ਅਸੀਂ ਐਂ ਕਹਿ ਲਓ ਵੀ ਜੇ ਕਿਸੇ ਘਰ ਅੱਗ ਲੱਗਦੀ ਹੈ, ਅਸੀਂ ਅੱਗ ਲਾਉਣ ਵਾਲੇ ਨੂੰ ਮੁੱਖ ਦੋਸ਼ੀ ਨਹੀਂ ਮੰਨਦੇ।
ਜੀ।
ਉਹਨੇ ਅੱਗ ਕਿਉਂ ਲਾਈ? ਉਹਨੇ ਆਪਦਾ ਹੀ ਘਰ ਕਿਉਂ ਫੂਕਿਆ? ਉਹਨੇ ਆਪਦੇ ਕੱਪੜੇ ਕਿਉਂ ਫੂਕੇ? ਉਹਨੇ ਘਰ ਦਾ ਹੋਰ ਚਾਦਰਾਂ ਸਿਰਹਾਣੇ ਕਿਉਂ ਫੂਕੇ? ਉਹਦੀ ਮਾਨਸਿਕਤਾ ਇੱਥੋਂ ਤੱਕ ਕਿਉਂ ਗਈ? ਤੇ ਜਦੋਂ ਇਹ ਕਾਰਨ ਲੱਭ, ਸਾਡਾ ਕੰਮ ਕਾਰਨ ਲੱਭਣਾ।
ਹਾਂਜੀ।
ਜਦੋਂ ਸਾਨੂੰ ਕਾਰਨ ਲੱਭ ਜਾਂਦਾ, ਅਸੀਂ ਕੋਲੋਂ ਤਾਂ ਕੁਝ ਨਹੀਂ ਦਿੰਦੇ, ਫਿਰ ਅਸੀਂ ਉਸ ਕਾਰਨ ਨੂੰ ਸੋਲਵ ਕਰਦੇ ਹਾਂ।
ਕੋਈ ਘਟਨਾ, ਕੋਈ ਵਾਕਿਆ ਸਾਂਝਾ ਕਰੋ ਜਿਹੜਾ ਥੋੜਾ ਦਰਸ਼ਕਾਂ ਨੂੰ ਸਮਝਾਉਣਾ ਸੌਖਾ ਰਹੇ।
ਹਾਂ, ਬਹੁਤ ਵਾਰੀ ਦੇਖਿਆ, ਬਹੁਤ ਵਾਰੀ ਦੇਖਿਆ ਗਿਆ, ਸਾਨੂੰ ਕਹਿਣਗੇ ਜੀ ਅਸੀਂ ਫਲਾਣੇ ਬਾਬੇ ਦੇ ਗਏ ਸੀ, ਉਹਨੇ ਸਾਨੂੰ ਐਂ ਕਹਿਤਾ ਸੀ ਵੀ ਤੁਹਾਡਾ ਭਾਈ ਮੈਨੂੰ ਪਤਾ ਲੱਗ ਗਿਆ, ਜੇ ਫੇਰ ਹੋਇਆ ਤਾਂ ਮੈਂ ਤਾਂ ਫਿਰ ਨਾਂ ਧਰ ਦੂੰ।